ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਤਿੰਨ ਸਾਲ ਹੋ ਗਏ ਨੇ, ਜਿਸ ਕਾਰਨ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਆਪ ਦੇ ਕਈ ਵੱਡੇ ਚਿਹਰੇ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਪਹੁੰਚੇ ਨੇ ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪੰਜਾਬ ਦੀ ਤਰੱਕੀ ਲਈ ਅਰਦਾਸ ਵੀ ਕੀਤੀ। ਇਸ ਤੋਂ ਪਹਿਲਾਂ ਦੱਸ ਦਈਏ ਕਿ ਮੀਡੀਆ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਵੀ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਤਿੰਨ ਸਾਲ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿੱਚ ਉਹਨਾਂ ਨੇ ਪੰਜਾਬ ਨੂੰ ਰੰਗੀਨ ਪੰਜਾਬ ਬਣਾਉਣ ਦੀ ਸਹੁੰ ਖਾਧੀ ਸੀ ਅਤੇ ਅੱਜ ਉਸ ਦਿਨ ਨੂੰ ਤਿੰਨ ਸਾਲ ਬੀਤ ਗਏ ਨੇ ਅਤੇ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਆਏ ਨੇ। ਜਿਸ ਸੁਪਨੇ ਦੀ ਜਿਹੜਾ ਉਹਨਾਂ ਨੇ ਦੇਖਿਆ ਸੀਗਾ, ਉਹ ਹੁਣ ਪੂਰਾ ਹੋ ਗਿਆ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਿੰਨ ਸਾਲ ਹੋ ਗਏ। ਅੱਜ ਤੋਂ ਪੂਰੇ ਤਿੰਨ ਸਾਲ ਪਹਿਲਾਂ ਸੋਲਾਂ ਮਾਰਚ ਦੋ ਹਜ਼ਾਰ ਬਾਈ 'ਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ, ਤੁਸੀਂ ਵੀ ਉੱਥੇ ਸ਼ਾਇਦ ਹੋਵੋਗੇ, ਤੁਸੀਂ ਕੈਮਰੇ 'ਚ ਕੈਦ ਕੀਤਾ ਹੋਣਾ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸਹੁੰ ਖਾਧੀ ਸੀ। ਉਹ ਸਾਰੇ ਪੰਜਾਬ ਨੇ ਖਾਧੀ ਸੀ, ਇਕੱਲੇ ਇੱਕ ਮੁੱਖ ਮੰਤਰੀ ਦੀ ਜਾਂ ਕੈਬਨਿਟ ਦੀ ਸਹੁੰ ਨਹੀਂ ਸੀ, ਉਹ ਉਹ ਸਾਰੇ ਪੰਜਾਬ ਦੀ ਸਹੁੰ ਸੀ ਕਿ ਨਸ਼ਾ ਮੁਕਤ ਕਰਨਾ, ਐਜੂਕੇਸ਼ਨ ਨੂੰ ਸ਼ਾਨਦਾਰ ਕਰਨਾ ਔਰ ਹੈਲਥ ਵਾਲੇ ਪਾਸੇ ਬਹੁਤ ਵੱਡੇ ਕੰਮ ਕਰਨੇ ਆ, ਬਿਜਲੀ ਵਾਲੇ ਪਾਸੇ, ਇਨਫਰਾਸਟ੍ਰਕਚਰ ਵਾਲੇ ਪਾਸੇ। ਤੇ ਅੱਜ ਤਿੰਨ ਸਾਲਾਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ, ਸਮੱਤ ਬਖਸ਼ੀ ਕਿ ਅੱਜ ਅਸੀਂ ਆਪਣੀਆਂ ਜਿਹੜੀਆਂ ਅਰਵਿੰਦ ਜੀ ਨਾਲ ਘਰ ਘਰ ਜਾ ਕੇ ਅਸੀਂ ਗਰੰਟੀਆਂ ਦਿੰਦੇ ਸੀ ਜਾਂ ਜਦੋਂ ਉਹਨਾਂ ਨੇ ਪਾਰਟੀ ਬਣਾਈ ਸੀ, ਉਹ ਜਿਹੜੀ ਸੋਚ ਸੀਗੀ, ਉਹ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਰੇ ਪਾਸੇ ਪੂਰਾ ਪਲੈਨਿੰਗ ਦੇ ਨਾਲ ਨਸ਼ਿਆਂ ਦੇ ਵਿਰੁੱਧ ਵੀ ਯੁੱਧ ਚੱਲ ਰਿਹਾ ਔਰ ਜੋ ਵੀ ਭ੍ਰਿਸ਼ਟਾਚਾਰ ਹੋ ਰਿਹਾ ਕਿਤੇ ਵੀ, ਚਾਹੇ ਤਹਿਸੀਲਾਂ 'ਚ ਚਾਹੇ ਕਿਸੇ ਹੋਰ ਆਫਿਸ 'ਚ, ਉਹਦੇ ਵਿਰੁੱਧ ਵੀ ਯੁੱਧ ਚੱਲ ਰਿਹਾ ਔਰ ਨੌਕਰੀਆਂ ਮਿਲ ਰਹੀਆਂ, ਬਵੰਜਾ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਵੀ ਮਿਲ ਗਈਆਂ ਔਰ ਬਿਜਲੀ, ਇਨਫਰਾਸਟ੍ਰਕਚਰ, ਨਹਿਰੀ ਪਾਣੀ, ਜੋ ਪੰਜਾਬ ਦੇ ਵਸੀਲੇ ਨੇ, ਜੋ ਕੁਦਰਤ ਨੇ ਸਾਨੂੰ ਬਖਸ਼ੇ ਨੇ, ਅਸੀਂ ਉਹਨਾਂ ਨੂੰ ਇਸਤੇਮਾਲ ਕਰਨਾ ਕਰਨਾ। ਬਸ ਇਹੀ ਅੱਜ ਅਰਦਾਸ ਕੀਤੀ ਇੱਕ ਸਰਬੱਤ ਦੇ ਭਲੇ ਦੀ, ਪੰਜਾਬ ਦੀ ਤੰਦਰੁਸਤੀ ਦੀ, ਭਾਈਚਾਰਕ ਸਾਂਝ ਦੀ ਔਰ ਸਾਨੂੰ ਬਲ ਬਖਸ਼ੇ ਪ੍ਰਮਾਤਮਾ ਕਿ ਅਸੀਂ ਬਾਕੀ ਰਹਿੰਦਾ ਸਮਾਂ ਜਿੰਨਾ ਵੀ ਸਾਨੂੰ ਪ੍ਰਮਾਤਮਾ ਬਖਸ਼ੂਗਾ, ਅਸੀਂ ਉਹਨੂੰ ਰਾਜ ਸਮਝ ਕੇ ਨਹੀਂ, ਅਸੀਂ ਉਹਨੂੰ ਲੋਕਾਂ ਦੇ ਹੱਕ 'ਚ ਔਰ ਲੋਕਾਂ ਦੇ ਪੱਖ 'ਚ ਜਿਹੜਾ ਫੈਸਲਾ ਹੈ ਉਹਨੂੰ ਅਸੀਂ ਸਮਝ ਕੇ ਕੰਮ ਕਰਾਂਗਾ। ਕੁਛ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज हमारी आम आदमी पार्टी की पंजाब सरकार को तीन साल पूरे हो रहे हैं और सोलह मार्च दो हज़ार बाईस को मान साहब ने पंजाब के मुख्यमंत्री के तौर पे शपथ ली थी और आज हम गुरुजी महाराज के दरबार में आए हैं उनसे आशीर्वाद लेने के लिए कि तीन साल में उन्होंने हमें मार्ग दिखाया, मार्गदर्शन किया, हमें शक्ति दी कि हम लोगों की सेवा करते रहें और गुरुजी महाराज के बताए हुए रास्ते पे चलें। हमें गरीबों की सेवा करनी है, जिनके पास कुछ नहीं है उनकी सेवा करनी है, लोगों को न्याय दिलाना है। हमारा जो युवा नशे में, आज सबसे बड़ी समस्या पंजाब में नशे की है, भ्रष्टाचार की है। नशे और भ्रष्टाचार दोनों के खिलाफ अब युद्ध छेड़ छेड़ दिया है पंजाब के लोगों ने। और जब एक साथ तीन करोड़ पंजाब के लोग मिलके नशे वालों के खिलाफ और भ्रष्टाचारियों के खिलाफ युद्ध छेड़ेंगे तो ये न्याय की लड़ाई है। और गुरुजी महाराज से आज हम आशीर्वाद लेके आए हैं कि अगले दो साल भी बचे हुए समय में भी हमें रास्ता दिखाएं और हमें शक्ति दें कि हम इसी तरह से लोगों की सेवा करते रहें। हम राज नहीं चला रहे, हम लोगों की सेवा कर रहे हैं, तो हम इसी तरह से लोगों की सेवा करते रहें।